ਬਾਣੀ ਹੈ ਇਹ ਧੁਰ ਕੀ ਬਾਣੀ, ਬਾਣੀ ਜਨਮ ਸਵਾਰੇ। ਬਾਣੀ ਸਭ ਦੁੱਖਾਂ ਦਾ ਦਾਰੂ, ਦੁੱਖ ਸੰਤਾਪ ਉਤਾਰੇ। ਬਾਣੀ ਸਭ ਦੁੱਖਾਂ ਦਾ ਦਾਰੂ, ਦੁੱਖ ਸੰਤਾਪ ਉਤਾਰੇ। ਗੁਰੂਆਂ ਭਗਤਾਂ ਦੀ ਇਹ ਬਾਣੀ, ਤਾਈਓ ਕਹਿੰਦੇ ਨੇ ਗੁਰਬਾਣੀ। ਗੁਰੂਆਂ ਭਗਤਾਂ ਦੀ ਇਹ ਬਾਣੀ, ਤਾਈਓ ਕਹਿੰਦੇ ਨੇ ਗੁਰਬਾਣੀ। ਪੜ੍ਹੇ ਸੁਣੇ ਜੋ ਮਨ ਚਿੱਤ ਲਾ ਕੇ, ਪੜ੍ਹੇ ਸੁਣੇ ਜੋ ਮਨ ਚਿੱਤ ਲਾ ਕੇ, ਕਰਦੀ ਵਾਰੇ ਨਿਆਰੇ। ਬਾਣੀ ਸਭ ਦੁੱਖਾਂ ਦਾ ਦਾਰੂ, ਦੁੱਖ ਸੰਤਾਪ ਉਤਾਰੇ। ਬਾਣੀ ਸਭ ਦੁੱਖਾਂ ਦਾ ਦਾਰੂ, ਦੁੱਖ ਸੰਤਾਪ ਉਤਾਰੇ। ਬਾਣੀ ਸੱਚਾ ਰਾਹ ਦਿਖਾਵੇ, ਊਚ ਨੀਚ ਦੇ ਭੇਦ ਮਿਟਾਵੇ। ਇੱਕੋ ਦਾਤਾ ਸਭ ਜੀਆਂ ਦਾ, ਇੱਕੋ ਦਾਤਾ ਸਭ ਜੀਆਂ ਦਾ, ਬਾਣੀ ਸੱਚ ਉਚਾਰੇ। ਬਾਣੀ ਸਭ ਦੁੱਖਾਂ ਦਾ ਦਾਰੂ, ਦੁੱਖ ਸੰਤਾਪ ਉਤਾਰੇ। ਬਾਣੀ ਸਭ ਦੁੱਖਾਂ ਦਾ ਦਾਰੂ, ਦੁੱਖ ਸੰਤਾਪ ਉਤਾਰੇ। ਕੁਝੇ ਪਾਇਆ ਗਿਆਨ ਸਮੁੰਦਰ, ਕੁਝੇ ਪਾਇਆ ਗਿਆਨ ਸਮੁੰਦਰ, 1430 ਪੰਨੇ ਅੰਦਰ। ਵੱਖੋ ਵੱਖ ਰਾਗਾਂ ਵਿੱਚ ਬਾਣੀ, ਵੱਖੋ ਵੱਖ ਰਾਗਾਂ ਵਿੱਚ ਬਾਣੀ, ਸਾਜੀ ਪੰਚਮ ਪਿਆਰੇ। ਬਾਣੀ ਸਭ ਦੁੱਖਾਂ ਦਾ ਦਾਰੂ, ਦੁੱਖ ਸੰਤਾਪ ਉਤਾਰੇ। ਬਾਣੀ ਸਭ ਦੁੱਖਾਂ ਦਾ ਦਾਰੂ, ਦੁੱਖ ਸੰਤਾਪ ਉਤਾਰੇ। ਬਾਣੀ ਦੇ ਲੜ ਜਿਹੜਾ ਲੱਗੇ, ਕੋਈ ਵਕਾਰ ਨਾ ਉਸ ਨੂੰ ਠੱਗੇ। ਬਾਣੀ ਦੇ ਲੜ ਜਿਹੜਾ ਲੱਗੇ, ਕੋਈ ਵਕਾਰ ਨਾ ਉਸ ਨੂੰ ਠੱਗੇ। ਸਾਚੀ ਬਾਣੀ ਨੇ ਤਾਂ ਪਾਪੀ, ਸਾਚੀ ਬਾਣੀ ਨੇ ਤਾਂ ਪਾਪੀ, ਕੌਡੇ ਕਈ ਸੁਧਾਰੇ। ਬਾਣੀ ਸਭ ਦੁੱਖਾਂ ਦਾ ਦਾਰੂ, ਦੁੱਖ ਸੰਤਾਪ ਉਤਾਰੇ। ਬਾਣੀ ਸਭ ਦੁੱਖਾਂ ਦਾ ਦਾਰੂ, ਦੁੱਖ ਸੰਤਾਪ ਉਤਾਰੇ। ਬਾਣੀ ਰੰਬਾ ਮਨ ਦਾ ਝੰਡੇ, ਬਾਣੀ ਰੰਬਾ ਮਨ ਦਾ ਝੰਡੇ, ਬਾਣੀ ਸਭ ਨੂੰ ਖੁਸ਼ੀਆਂ ਵੰਡੇ। ਬਾਣੀ ਵਰਖਾ ਸੁੱਖਾਂ ਦੀ ਕਰ, ਤਪਦੇ ਹਿਰਦੇ ਠਾਰੇ।
ਬਾਣੀ ਸਭ ਦੁੱਖਾਂ ਦਾ ਦਾਰੂ, ਦੁੱਖ ਸੰਤਾਪ ਉਤਾਰੇ। ਬਾਣੀ ਸਭ ਦੁੱਖਾਂ ਦਾ ਦਾਰੂ, ਦੁੱਖ ਸੰਤਾਪ ਉਤਾਰੇ। ਬਾਣੀ ਤਾਈਂ ਪਿਆਰ ਕਰਾਂ ਮੈਂ, ਬਾਣੀ ਦਾ ਸਤਿਕਾਰ ਕਰਾਂ ਮੈਂ। ਬਾਣੀ ਤਾਈਂ ਪਿਆਰ ਕਰਾਂ ਮੈਂ, ਬਾਣੀ ਦਾ ਸਤਿਕਾਰ ਕਰਾਂ ਮੈਂ। ਦੀਸ਼ ਕਹੇ ਬਾਣੀ ਦੇ ਵਿੱਚੋਂ, ਦੀਸ਼ ਕਹੇ ਬਾਣੀ ਦੇ ਵਿੱਚੋਂ ਹੁੰਦੇ ਗੁਰੂ ਦੀਦਾਰੇ। ਬਾਣੀ ਸਭ ਦੁੱਖਾਂ ਦਾ ਦਾਰੂ, ਦੁੱਖ ਸੰਤਾਪ ਉਤਾਰੇ। ਬਾਣੀ ਹੈ ਇਹ ਧੁਰ ਕੀ ਬਾਣੀ, ਬਾਣੀ ਜਨਮ ਸਵਾਰੇ। ਬਾਣੀ ਸਭ ਦੁੱਖਾਂ ਦਾ ਦਾਰੂ, ਦੁੱਖ ਸੰਤਾਪ ਉਤਾਰੇ।